ਸਤਿ ਸ਼੍ਰੀ ਅਕਾਲ ਦੋਸਤੋ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਹੈ, ਉਸ ਦੇ ਨਜ਼ਦੀਕ Bhai Amritpal Singh ਖਾਲਸਾ ਜੀ ਅਤੇ ਬਾਕੀ ਸਿੰਘ ਜੋ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਦੇ ਲਈ ਮੋਰਚਾ ਲੱਗ ਚੁੱਕਿਆ ਹੈ। ਤੇ ਪੂਰੀ ਗੱਲਬਾਤ ਕੀ ਹੈ, ਉਹਦੇ ਬਾਰੇ ਜਾਣਕਾਰੀ ਸੰਗਤ ਵੀ ਜਾਣਨੀ ਚਾਹੁੰਦੀ ਹੈ, ਕਿਉਂਕਿ ਕੁਝ ਅਜਿਹੇ ਸਵਾਲ ਸੰਗਤ ਦੇ ਵੀ ਨੇ ਜਿਨ੍ਹਾਂ ਦੇ ਬਾਰੇ ਸੰਗਤ ਜਾਣਨਾ ਚਾਹੁੰਦੀ ਹੈ। ਤੇ ਮੇਰੇ ਨਾਲ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਪਹਿਲਾਂ ਜੀ ਆਪਾਂ ਗੱਲ ਕਰੀਏ ਕਿ ਪੂਰਾ ਮਾਮਲਾ ਕੀ ਹੈ ਜੋ ਹੁਣ ਘਟਨਾਕ੍ਰਮ ਹੋਇਆ। ਪਹਿਲਾਂ ਸੰਗਤ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਨੇ ਕਿ ਆਖਰ ਜੋ NSA ਦੇ ਰਿਹਾਈ ਦੇ ਵਿੱਚ ਜੋ ਪ੍ਰਾਵਧਾਨ ਹੈ, ਜੋ ਨਿਯਮ ਨੇ, ਉਹ ਕੀ ਕਹਿੰਦੇ ਨੇ ਜੀ?
ਦੇਖੋ, ਪਹਿਲੀ ਗੱਲ ਤਾਂ ਹੈ ਕਿ ਮੈਨੂੰ ਜਿਹੜਾ ਮੇਰੇ ਲੜਕੇ ਇਮਾਨ ਸਿੰਘ ਖਾਰਾ, ਉਹਨਾਂ ਕੇਸ ਕੰਟੈਸਟ ਕਰ ਰਿਹਾ ਹੈ, ਤਾਂ ਉਹਨੇ ਮੈਨੂੰ ਪਤਾ ਲੱਗਿਆ ਕਿ 26 ਤਰੀਕ ਹੈ, ਸ਼ਾਇਦ ਕੱਲ੍ਹ ਦੀ ਤਰੀਕ ਹੈ।
ਠੀਕ ਹੈ ਜੀ।
ਤਾਂ ਉਹ 26 ਤੋਂ ਪਹਿਲਾਂ ਜਿਹੜੀ ਗੱਲ ਇਹ ਘਟਨਾ ਹੋਈ ਹੈ, ਉਹ ਕਹਿੰਦੇ 27 ਕੈਮਰੇ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਾਂ ਦੂਜਿਆਂ ਦੇ ਇਹਨਾਂ ਦੇ ਕਮਰੇ ਚ ਲਾਏ ਗਏ, ਇਹਨਾਂ ਦੇ ਜਿਹੜੇ ਬਾਥਰੂਮ ਟਾਇਲਟ ਵਾਲਾ ਜਿਹੜੀਆਂ ਉਹ ਪੋਰਸ਼ਨ ਹੈ ਉੱਥੇ ਵੀ ਲਾਏ ਗਏ। ਸੋ ਇੱਕ ਬੜੀ ਨਿੰਦਣਯੋਗ ਗੱਲ ਹੈ, ਤੁਹਾਡੇ ਕੋਲ ਇੱਕ ਬੰਦਾ ਸਾਲ ਦੇ ਲਗਭਗ ਇੱਕ ਸਾਲ ਹੋ ਚੱਲਿਆ ਹੈ, ਯਾਰ ਹਕੂਮਤ ਨੂੰ ਇੰਨੀ ਵੀ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਕਿਸੇ ਬੰਦੇ ਦੇ ਪ੍ਰਾਈਵੇਟ ਰੂਮ ਦੇ ਵਿੱਚ ਜਿੱਥੇ ਉਹਨੇ ਟਾਇਲਟ ਵੀ ਜਾਣਾ, ਆਪਾਂ ਉੱਥੇ ਵੀ ਕੈਮਰੇ ਲਾਤੇ। ਕੀ ਉੱਥੇ ਕੋਈ ਬਰੂਸ ਸੀ ਉਹਨਾਂ ਕੋਲ ਜਾਂ ਕੋਈ ਵੈਪਨ ਸੀ? ਤੇ ਬੰਦੇ ਅੰਦਰ ਬੈਠੇ ਨੇ ਜੇਲ੍ਹ ਦੇ। ਜਦੋਂ ਉਹਨਾਂ ਨੇ ਰੌਲਾ ਇਸ ਗੱਲ ਦਾ ਪ੍ਰੋਟੈਸਟ ਕੀਤਾ ਹੈ ਤਾਂ ਹਿੰਦੁਸਤਾਨ ਦੀ ਹਕੂਮਤ ਨੇ ਉਲਟਾ ਇਹ ਕਹਿ ਦਿੱਤਾ ਕਿ ਇਹਨਾਂ ਕੋਲੋਂ ਤਾਂ ਕੈਮਰੇ ਫੜੇ ਗਏ ਨੇ, ਯਾਰ ਸੌਰੀ ਮੋਬਾਈਲ ਫੜੇ ਗਏ ਨੇ।
ਅੱਛਾ ਜੀ। ਹਾਂਜੀ।
ਮੋਬਾਈਲ ਮੈਨੂੰ ਦੱਸੋ, ਪਹਿਲੀ ਗੱਲ ਤਾਂ ਮੋਬਾਈਲ ਦੀ ਕੋਈ ਰਿਕਵਰੀ ਹੈ ਨਹੀਂ ਉੱਥੇ, ਜੇ ਹੈਗੀ ਹੈ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਤੁਹਾਡੀ ਜੇਲ੍ਹ ਪ੍ਰਸ਼ਾਸਨ ਹੈ।
ਹਾਂਜੀ,
ਉਹ ਤੁਹਾਡੇ ਬੰਦੇ ਨੂੰ ਜਿਹੜੇ 2 ਜਾਂ 3 ਵਾਰ ਤਲਾਸ਼ੀ ਲੈਣ ਤੋਂ ਬਾਅਦ ਬੰਦਾ ਅੰਦਰ ਜਾਣ ਦਿੰਦੇ ਨੇ। ਸੋ ਇੱਕ ਬੜੀ ਬੇਤੁਕੀ ਗੱਲ ਹੈ, ਇੱਕ ਸਿੱਖ ਕਰੈਕਟਰ ਨੂੰ, ਸਿੱਖ ਦੀ ਜਿਹੜੀ ਸ਼ਕਲ ਹੈ ਉਹ ਟੀਵੀ ਤੇ ਲਿਆ ਕੇ ਹਿੰਦੁਸਤਾਨ ਦੀ ਹਕੂਮਤ ਹੈ ਜਿਹੜੀ ਉਹ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ, ਸਿੱਖਾਂ ਦੇ ਕਿਰਦਾਰ ਨੂੰ ਇੱਕ ਉਹ ਦਹਿਸ਼ਤਗਰਦ ਅੱਤਵਾਦੀ ਡਿਕਲੇਅਰ ਕਰਨਾ ਚਾਹੁੰਦੀ ਹੈ। ਹੋਰ ਇਸ ਦੇ ਵਿੱਚ ਕੁਝ ਨਹੀਂ, ਉਹ ਸਿਰਫ ਵੋਟਾਂ ਦੇ ਲਈ ਸਿੱਖਾਂ ਦਾ ਕਰੈਕਟਰ ਨੂੰ ਜਿਹੜਾ ਉਹ ਗਲਤ ਕਰ ਰਿਹਾ।
ਜੇਕਰ ਦੇਖੀਏ ਜੋ ਵੀ ਗੱਲ ਹੋਈ ਹੈ, ਜੇਕਰ ਡਿਬਰੂਗੜ੍ਹ ਅਸਾਮ ਦਾ ਪ੍ਰਸ਼ਾਸਨ ਦੇਖੀਏ ਤਾਂ ਉਹਨਾਂ ਦਾ ਮੇਰੇ ਹਿਸਾਬ ਨਾਲ ਤੇ ਕੋਈ ਲੈਣਾ ਦੇਣਾ ਵੀ ਨਹੀਂ ਹੈ ਇਸ ਮਾਮਲੇ ਤੇ। ਕੀ ਲੱਗਦਾ ਕੋਈ ਹੋਰ ਤਾਕਤ ਹੈ ਜੋ ਉਹਨਾਂ ਤੇ ਪ੍ਰੈਸ਼ਰ ਪਾ ਰਹੀ ਹੈ ਜਾਂ ਉਹਨਾਂ ਨੂੰ ਇਸ ਕੰਮ ਦੇ ਲਈ, ਇਸ ਤਰ੍ਹਾਂ ਕਰਨ ਦੇ ਲਈ ਜੋ ਹੁਕਮ ਦੇ ਰਹੀ ਹੈ?
ਦੇਖੋ, ਜੇਲ੍ਹ ਜਿਹੜੀ ਹੈ ਤਾਂ ਕਿਸੇ ਗਵਰਨਮੈਂਟ ਦੇ ਅੰਡਰ ਹੀ ਹੈ, ਚਾਹੇ ਸੈਂਟਰ ਦੇ ਹੈ ਚਾਹੇ ਸਟੇਟ ਦੇ ਹੈ, ਤਾਂ ਜ਼ਿਆਦਾ ਸੈਂਟਰ ਦੀ ਉਸ ਦੇ ਵਿੱਚ ਆ ਜਾਂਦਾ ਹੈ। ਤਾਂ ਉਹਦਾ ਬੈਨੀਫਿਟ, ਕਿਉਂਕਿ ਸਾਨੂੰ ਕੁਝ ਗੱਲਾਂ ਉਦੋਂ ਬਾਅਦ ਚ ਪਤਾ ਲੱਗਦਾ ਜਦੋਂ ਉਹ ਚੀਜ਼ਾਂ ਲੰਘ ਜਾਂਦੀਆਂ ਨੇ।
ਹਾਂਜੀ।
ਜਦੋਂ ਮੌਜੂਦਾ ਹੁੰਦੀਆਂ ਨੇ ਤਾਂ ਸਾਡੇ ਇੱਕ ਇੱਥੇ ਬੜੀ ਇੱਕ ਗੱਲ ਚੱਲਦੀ ਹੈ ਜੀ, ਫਲਾਣਾ ਆਦਮੀ ਫਲਾਣੇ ਨਾਲ ਰਲਿਆ ਹੋਇਆ ਹੈ ਤਾਂ ਇਸ ਕਰਕੇ ਉਹ ਜਾਣਬੁੱਝ ਕੇ ਕਰ ਰਿਹਾ ਹੈ। ਪਰਸੋਂ ਵੀ ਮੈਨੂੰ ਇੱਕ ਆਦਮੀ ਨੇ ਗੱਲ ਕਹੀ ਕਿ ਜਿਹੜਾ ਭਾਈ ਅੰਮ੍ਰਿਤਪਾਲ ਆ ਉਹ ਸੈਂਟਰ ਨਾਲ ਰਲ ਕੇ ਚੱਲ ਰਿਹਾ ਹੈ। ਯਾਰ ਖੇਰ ਰਲਣਾ ਹੈ, ਸਾਲ ਤੋਂ ਬੰਦਾ ਅੰਦਰ ਬੈਠਾ ਹੈ, ਪੂਰਾ ਸੈਂਟਰ ਗਵਰਨਮੈਂਟ ਨੇ ਬਦਨਾਮ ਕਰਕੇ, ਸਟੇਟ ਨੇ ਦੋਨਾਂ ਨੇ ਬਦਨਾਮ ਕਰਕੇ ਉਹਨਾਂ 10 ਬੰਦਿਆਂ ਨੂੰ ਅੰਦਰ ਸੁੱਟਤਾ, ਘਰ ਉਹਨਾਂ ਦੇ ਬਰਬਾਦ ਹੋ ਗਏ। ਤੇ ਅਜੇ ਅਸੀਂ ਕਹਿੰਦੇ ਆ ਜੀ ਉਹ ਤਾਂ ਗਵਰਨਮੈਂਟ ਨਾਲ ਰਲੇ ਹੋਏ ਨੇ। ਜੇ ਆਪਾਂ ਨੂੰ ਅਜੇ ਵੀ ਇਹ ਗੱਲਾਂ ਕਰਨੀਆਂ ਨੇ ਤਾਂ ਮੇਰੇ ਦੇਖਣ 'ਚ ਫਿਰ ਤਾਂ ਯਾਰ ਲੋੜ ਵੀ ਨਹੀਂ, ਨਾ ਹੀ ਨਹੀਂ ਲੈਣਾ, ਫਿਰ ਸਾਡਾ ਕੌਮ ਦਾ ਬੇੜਾ ਗਰਕ ਹੋਇਆ ਹੀ ਪਿਆ ਇੱਥੇ।
ਜੇਕਰ ਇਹ ਗੱਲ ਨੂੰ ਦੇਖੀਏ ਕਿ ਜੋ ਵੀ ਘਟਨਾਕ੍ਰਮ ਹੈ ਇਸ ਸਮੇਂ Bhai Amritpal Singh ਜੀ ਦੇ ਲਈ, ਜੋ ਬਾਕੀ ਸਿੰਘਾਂ ਦੇ ਲਈ ਮੋਰਚਾ ਲੱਗਿਆ, ਕਿਸ ਦੇ ਹੱਥ ਦੇ ਵਿੱਚ ਹੈ? ਕਿਉਂਕਿ ਤੁਸੀਂ ਇਹ ਗੱਲ ਨੂੰ ਬਰੀਕੀਆਂ ਦੇ ਨਾਲ ਜਾਣਦੇ ਹੋ ਕਾਨੂੰਨੀ ਪੱਖ ਤੋਂ ਵੀ ਕਿਸ ਦੇ ਹੱਥ ਦੇ ਵਿੱਚ ਹੈ, ਕਿਸ ਦੇ ਹੁਕਮਾਂ ਦੇ ਨਾਲ, ਜਾਂ ਕੌਣ ਇਸ ਚੀਜ਼ ਨੂੰ ਰੋਕ ਰਿਹਾ ਕਿ Bhai Amritpal Singh ਤੇ ਬਾਕੀ ਸਿੰਘ ਪੰਜਾਬ ਨਾ ਆਉਣ ਜਾਂ ਫਿਰ ਉਹਨਾਂ ਦੀ ਰਿਹਾਈ ਨਾ ਹੋ ਸਕੇ, ਤੇ ਕੌਣ ਇਹ ਹੁਕਮ ਕਰ ਸਕਦਾ?
ਨਹੀਂ ਨਹੀਂ, ਦੇਖੋ ਗੱਲ ਇਸ ਤਰ੍ਹਾਂ, ਮੋਰਚੇ ਮਗਰ ਕੋਈ ਬੰਦਾ ਨਹੀਂ, ਕੋਈ ਐਸੀ ਬਾਹਰਲੀ ਤਾਕਤ ਨਹੀਂ। ਇਹ ਇੱਕ ਜਦੋਂ ਵੀ ਮੋਰਚੇ ਨੂੰ ਖਤਮ ਕਰਨਾ ਹੁੰਦਾ ਹੈ ਨਾ, ਤਾਂ ਸਾਡੀ ਜਿਹੜੀ ਪੈਰਲਲ ਸਾਡੇ ਗਵਰਨਮੈਂਟ ਚੱਲਦੀ ਹੈ ਉਹ ਇੱਕ ਅਫਵਾਹ ਉਡਾਉਂਦੀ ਹੁੰਦੀ ਹੈ।
ਨਹੀਂ, ਮੇਰੇ ਕਹਿਣ ਦਾ ਮਤਲਬ ਤੁਸੀਂ ਸ਼ਾਇਦ ਸਮਝੇ ਨਹੀਂ। ਮੇਰਾ ਕਹਿਣ ਦਾ ਮਤਲਬ ਵੀ ਜੋ Bhai Amritpal Singh ਤੇ ਬਾਕੀ ਸਿੰਘਾਂ ਦੀ NSA ਦੀ ਰਿਹਾਈ ਹੋਣੀ ਹੈ, ਉਹ ਕਿਸ ਦੇ ਹੱਥ ਦੇ ਵਿੱਚ ਹੈ ਤੇ ਕੌਣ ਉਸ ਨੂੰ ਰੋਕ ਰਿਹਾ ਵੀ ਰਿਹਾਈ ਨਾ ਹੋਵੇ?
ਦੇਖੋ ਇਹਨਾਂ ਨੇ ਹਾਈ ਕੋਰਟ ਦੇ ਵਿੱਚ, ਕਿਉਂਕਿ ਮੇਰੇ ਲੜਕੇ ਨੇ ਮੈਨੂੰ ਦੱਸਿਆ, ਮੈਂ ਡਾਇਰੈਕਟ ਨਹੀਂ ਸਟੱਡੀ ਕੀਤੀ ਕੇਸ, ਤਾਂ ਉਹਨੇ ਦੱਸਿਆ ਸੀ ਕਿ ਸਟੇਟ ਤਾਂ ਕਹਿੰਦੀ ਹੈ ਅਸੀਂ ਸੈਂਟਰ ਦੇ ਕਹਿਣ ਤੇ ਲਾਈ ਹੈ, ਤੇ ਸੈਂਟਰ ਗਵਰਨਮੈਂਟ ਨੇ ਇਹ ਰਿਪਲਾਈ ਦਿੱਤਾ ਸੀ ਕਿ ਅਸੀਂ ਸਟੇਟ ਦੇ ਕਹਿਣ ਤੇ NSA ਲਾਈ ਹੈ।
ਹਾਂਜੀ,
ਸੋ ਦੋਨੋਂ ਹੀ ਕਨਫਿਊਜ਼ ਨੇ। ਹਾਈ ਕੋਰਟ 'ਚੋਂ ਭੱਜ ਵੀ ਤਾਂ ਹੀ ਰਹੇ ਨੇ, ਬਹਿਸ ਵੀ ਤਾਂ ਨਹੀਂ ਕਰ ਰਹੇ ਕਿ ਦੋਨਾਂ ਦੇ ਜਿਹੜਾ ਰਿਪਲਾਈ ਹੈ ਦੋਨਾਂ ਦੇ ਵਿੱਚ ਮੇਜਰ ਕੰਟਰਾਡਿਕਸ਼ਨ ਹੈ। ਸੋ ਇਹਨਾਂ ਦੋਨਾਂ ਦੀ ਮਿਲੀ ਭੁਗਤ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਹੈ, ਪੰਜਾਬ ਸਰਕਾਰ ਹੈ, ਪਲੱਸ ਜਿਹੜੇ ਸਾਡੇ ਲੀਡਰ ਨੇ ਪੰਜਾਬ ਦੇ, ਇਹਨਾਂ ਨੇ ਪੂਰਾ ਬੇੜਾ ਗਰਕ ਕੀਤਾ ਇਸ ਕੇਸ ਦੇ ਅੰਦਰ, ਚਾਹੇ ਉਹ ਕਾਂਗਰਸੀ ਹੈ, ਚਾਹੇ ਅਕਾਲੀ ਹੈ, ਚਾਹੇ ਆਮ ਆਦਮੀ ਹੈ, ਚਾਹੇ ਭਾਜਪਾ ਹੈ।
ਇੱਕ ਗੱਲ ਹੋਰ ਸਾਹਮਣੇ ਆਈ ਹੈ, ਸ਼ਾਇਦ ਤੁਹਾਡੀ ਜਾਣਕਾਰੀ ਦੇ ਵਿੱਚ ਵੀ ਹੋਵੇ, Bhai Amritpal Singh ਜੀ ਦੇ ਮਾਤਾ ਪਿਤਾ ਜੋ ਕਿ ਭੁੱਖ ਹੜਤਾਲ ਤੇ ਵੀ ਨੇ, ਉਹਨਾਂ ਨੂੰ ਕੱਲ੍ਹ ਚੰਡੀਗੜ੍ਹ ਕਿਸੇ ਅਧਿਕਾਰੀ ਵੱਲੋਂ ਬੁਲਾਇਆ ਜਾਂਦਾ, ਹਾਲਾਂਕਿ ਉਹ ਮਿਲੇ ਵੀ ਨਹੀਂ, ਉਹ ਵੀ ਇੱਕ ਤਰ੍ਹਾਂ ਦਾ ਤਸੀਹਾ ਦਿੱਤਾ ਗਿਆ, ਕਿ ਉਸ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ?
ਨਹੀਂ, ਉਹ ਇੱਕ ਹਮੇਸ਼ਾ ਹੀ ਜਿਹੜੀ ਗਵਰਨਮੈਂਟ ਹੁੰਦੀ ਹੈ ਉਹ ਇਨਸਲਟ ਕਰਦੀ ਹੁੰਦੀ ਹੈ, ਤੇ ਖਾਸ ਕਰਕੇ ਸਿੱਖ ਕਰੈਕਟਰਾਂ ਦੀ ਇਨਸਲਟ ਕਰਨੀ ਹੁੰਦੀ ਹੈ ਇਹਨਾਂ ਨੇ। ਕੱਲ੍ਹ ਜਦੋਂ ਬੁਲਾਇਆ ਗਿਆ ਉੱਥੇ ਤਾਂ ਇੱਕ ਜੂਨੀਅਰ ਅਫੀਸਰ ਨੂੰ ਮਿਲਾਇਆ ਗਿਆ, ਉਹਦੇ ਦੱਸਣ ਦੀ ਤਕਰੀਬਨ ਕੋਸ਼ਿਸ਼ ਕੀਤੀ ਗਈ ਕਿ ਤੁਹਾਡਾ ਕਿਰਦਾਰ ਬਾਹਲਾ ਵੱਡਾ ਨਹੀਂ, ਕਿਉਂਕਿ ਇਹਨਾਂ ਹਕੂਮਤਾਂ ਦਾ ਹਮੇਸ਼ਾ ਹੀ ਇਹ ਚਿਹਰਾ ਹੁੰਦਾ।
ਅੱਛਾ ਜੀ,
ਇਹ ਇੱਕ ਥਾਂ ਤੇ ਨਹੀਂ, ਹਮੇਸ਼ਾ ਸਿੱਖ ਦੇ ਖਿਲਾਫ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ, ਸਿੱਖਾਂ ਨੂੰ ਆਉਂਦੀ ਹੈ, ਤਾਂ ਉਹਨਾਂ ਨੂੰ ਡੀਫੇਮ ਕਰਨਾ, ਉਹਨਾਂ ਨੂੰ ਲੋਕਾਂ ਦੀਆਂ ਨਜ਼ਰਾਂ ਥੱਲੇ ਸੁੱਟਣਾ, ਇਹ ਸਾਰਾ ਕੁਝ ਜਾਣਬੁੱਝ ਕੇ ਤੇ ਮਰਦਾ ਹੈ।
ਹਾਂਜੀ।
500 ਸਟੇਟ ਕਰ ਰਹੀ ਹੈ, ਬਾਅਦ 48 ਘੰਟੇ 3 ਦਿਨ ਹੋ ਚੁੱਕੇ ਨੇ ਯਾਰ, ਕੋਈ ਪਰਚਾ ਸ਼ੁਭ ਕਰਨ ਸੇ ਕੋਈ ਸੁਣਵਾਈ ਨਹੀਂ।
ਤੁਸੀਂ ਗੱਲਬਾਤ ਕੀਤੀ ਹੈ ਕਿ ਜਿਵੇਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜੋ ਆਰਮੀ ਦੇ ਹੈਲਮਟ ਪਾ ਕੇ ਆਏ ਨੇ ਸ਼ਖਸ ਜਾਂ ਨੌਜਵਾਨ ਨੇ ਕਹਾਂਗੇ, ਉਹ ਬਿਨਾਂ ਵਰਦੀ ਤੋਂ ਸੀ, ਕੀ ਇਸ ਤਰ੍ਹਾਂ ਆ ਸਕਦੇ ਨੇ ਉਹ ਇਸ ਤਰ੍ਹਾਂ ਦੇ ਪ੍ਰੋਟੈਸਟ ਦੇ ਵਿੱਚ? ਹਾਂਜੀ।
ਪੀ ਤੇ
ਹਾਂਜੀ।
ਪੀਸਫੁਲ।
ਤੇ ਜਿੰਨੀ ਜਾਣਕਾਰੀ ਸਾਡੇ ਕੋਲ ਆਈ ਹੈ, ਕਹਿੰਦੇ ਵੀ ਬਾਕੀ ਸ਼ਰਤਾਂ ਤਾਂ ਜੋ ਕਿਸਾਨ ਜਥੇਬੰਦੀ ਦੀਆਂ ਮੰਨ ਲਈਆਂ, ਤੇ ਜੋ ਪਰਚੇ ਵਾਲੀ ਉਹ 'ਚ ਕਹਿ ਰਹੇ ਨੇ ਕਿ ਫੋਰਸ ਫੋਰਸ ਤੇ ਨਹੀਂ ਪਰਚਾ ਕਰ ਸਕਦੀ, ਕੱਲ੍ਹ ਨੂੰ ਉਹ ਸਾਡੇ ਤੇ ਕਰਨਗੇ।
ਤੁਸੀਂ ਲੱਗਣਾ ਉਹਨਾਂ ਨੇ ਸ਼ਰੇਆਮ ਪਹਿਲੀ ਬੰਦੇ ਨਹੀਂ ਹੋ ਰਿਹਾ ਕਿਸੇ।
ਜਾਂਦੇ ਜਾਂਦੇ ਮੇਰਾ ਆਖਰੀ ਸਵਾਲ ਹੈ, ਜੋ ਕੁਝ ਵੀ ਘਟਨਾਕ੍ਰਮ ਹੋਇਆ, ਚਾਹੇ ਸੀਸੀਟੀਵੀ ਕੈਮਰੇ ਮਿਲੇ ਨੇ, ਜੋ ਕੁਝ ਵੀ ਮਿਲਿਆ, ਤਾਂ ਜੋ ਕੁਝ ਵੀ ਹੁਣ ਹੋ ਰਿਹਾ ਹੈ, ਉਹਦੇ ਵਿੱਚ ਕੀ ਮਨਸ਼ਾ ਦੇਖਦੇ ਹੋ ਤੇ ਕਿਸ ਤਰ੍ਹਾਂ ਦਾ ਹੁਣ ਇਸ ਮਾਮਲੇ ਦਾ ਫਿਊਚਰ ਦੇਖਦੇ ਹੋ ਤੁਸੀਂ?
ਹੈ ਸਿੱਖ ਜਿਹੜਾ ਪ੍ਰੋਟੈਸਟ ਕਰ ਰਿਹਾ ਕਿਸੇ ਦਾ ਕਿਤੇ ਇਸ ਨੂੰ ਦੇ ਨੇ ਜੋ ਨੂੰ ਪੈਂਦੀਆਂ ਹੋਈਆਂ ਸਿੱਖਾਂ ਨੂੰ ਦੋ ਚਾਰ ਨੂੰ ਮਾਰ ਕੇ ਤਾਂ ਫਿਰ ਸੋ ਜਸਟਿਸ ਹਿੰਦੁਸਤਾਨ ਦੇ ਅੰਦਰ ਹੈ ਨਹੀਂ, ਕਿਉਂਕਿ ਇਹਦੀ ਐਗਜ਼ਾਮਪਲ ਕੀ ਹੈ, 1900 ਨਵੰਬਰ।
ਜੱਦੀ ਹੈ।
ਕਿਤੇ ਨਾ ਕਿਤੇ ਇਹ ਵੀ ਕਹਿ ਸਕਦੇ ਹਾਂ ਵੀ ਸਿੱਖ ਵੀ ਸੁੱਤਾ ਪਿਆ ਪੰਜਾਬ ਦਾ।
ਦੇਖੋ, ਸਿੱਖ ਗੁਫੀ ਇਹ ਕਹੂ
ਨਹੀਂ, ਕੁਝ ਸਿੱਖ
ਗੁਫੀ ਤਾਂ ਲੜ ਜਾਂਦੇ ਓਕੇ। ਨਾਲ
ਧੰਨਵਾਦ ਜੀ। ਸੋ ਇਹ ਸਨ ਕਿ ਇਸ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਕੀ ਇਸ ਮਾਮਲੇ ਦਾ ਫਿਊਚਰ ਹੈ, ਕੀ ਕੀ ਇਸ ਮਾਮਲੇ ਦੇ ਵਿੱਚ ਹੁਣ ਤੱਕ ਹੋਇਆ ਹੈ। ਸੋ ਇਹ ਸੀ ਸਾਹਿਬ ਜੀ ਦੀ ਪਵਿੱਤਰ ਧਰਤੀ ਤੋਂ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਬਣੇ ਰਹਿਣਾ Unlimited Gyan ਦੇ ਨਾਲ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।